ਨਮਸਕਾਰ। ਅੱਗੇ ਆ ਜਾ। ਇਹ- ਇਹਨਾਂ ਦੀ ਲੈ ਲਾ ਪਹਿਲਾਂ ਸਾਰਾ। ਸਾਰਿਆਂ ਨੂੰ ਵਿੱਕੀ Mattu Pradhan, coordinator and social media incharge, ਹਲਕਾ ਪਟਿਆਲਾ ਅ, ਵੱਲੋਂ ਪਿਆਰ ਭਰੀ ਨਮਸਕਾਰ। ਅੱਜ ਅਸੀਂ ਰਤਨਗਰ ਐਫ ਬਲਾਕ ਦੇ ਦੋ ਨੰਬਰ ਗਲੀ, ਸਰਕਾਰੀ ਐਲੀਮੈਂਟਰੀ ਸਕੂਲ ਦੇ ਸਾਹਮਣੇ ਵਾਲੀ ਗਲੀ 'ਚ ਖੜ੍ਹੇ ਹਾਂ। ਅੱਜ ਲੋਕਾਂ ਦਾ ਉਰੇ ਕੀ ਹਾਲ ਆ, ਕੀ ਉਹਨਾਂ ਨੂੰ ਦਿੱਕਤ ਪਰੇਸ਼ਾਨੀ ਆ ਰਹੀ ਆ। ਅੱਜ ਜੋ ਇਹਨਾਂ ਨੇ ਮੈਨੂੰ ਬੁਲਾਇਆ ਉਰੇ, ਅੱਜ ਦੋ ਦਿਨ ਤੋਂ ਇਹਨਾਂ ਦੇ ਅ, ਗਲੀ ਦੇ ਵਿੱਚ ਪਾਣੀ ਨਹੀਂ ਆਇਆ ਪੀਣ ਵਾਲਾ, ਔਰ ਦੂਸਰੀ ਗੱਲ, ਜਿਹੜਾ ਪਾਣੀ ਆ ਵੀ ਰਿਹਾ ਉਹਦੇ ਵਿੱਚ ਸੀਵਰੇਜ ਦਾ ਪਾਣੀ ਮਿਕਸ ਹੋ ਕੇ ਆ ਰਿਹਾ। ਤਾਂ ਜਿਵੇਂ ਕਿ ਅ, ਹੁਣ ਪਿੱਛੇ ਅ, ਝਿੱਲ ਦੇ ਵਿੱਚ ਵੀ ਅ, ਡਾਇਰੀਏ ਨਾਲ ਗੰਦਾ ਪਾਣੀ ਮਿਕਸ ਹੋਣ ਦੇ ਨਾਲ ਦੋ ਮੌਤਾਂ ਹੋ ਚੁੱਕੀਆਂ ਨੇ। ਸਰਕਾਰ ਜਾਂ ਪ੍ਰਸ਼ਾਸਨ ਦੀ ਉਹਦੇ ਨਾਲ ਨੀਂਦ ਨਹੀਂ ਖੁੱਲ੍ਹੀ, ਤਾਂ ਪ੍ਰਸ਼ਾਸਨ ਨੇ ਜੋ ਮਹੱਤਵਪੂਰਨ ਕਦਮ ਚੱਕਣੇ ਚਾਹੀਦੇ ਸੀ ਉਹ ਨਹੀਂ ਚੱਕੇ। ਆਓ ਅਸੀਂ ਪ- ਪ੍ਰਸ਼ਾਸਨ ਦਾ ਇਹ 'ਚ ਟੋਟਲ ਫੇਲੀਅਰ ਅਸੀਂ ਗਿਣਦੇ ਹਾਂ, ਹਰੇਕ ਵਰਗ ਦੇ ਵਿੱਚ ਫੇਲ ਆ ਸਰਕਾਰ। ਤਾਂ ਆਓ ਅਸੀਂ ਲੋਕਾਂ ਜਿਹੜੇ ਉਰੇ ਅ, ਇਹ ਅ, ਗਲੀ ਦੇ ਵਿੱਚ ਰਹਿਣ ਵਾਲੇ ਨੇ, ਉਹਨਾਂ ਦਾ ਵਿਊ ਲੈਂਦੇ ਹਾਂ ਵੀ ਇਹ ਤੁਹਾਨੂੰ ਕੀ ਪਰੇਸ਼ਾਨੀ ਆ ਰਹੀ ਆ। ਹਲੋ। ਹਾਂਜੀ, ਨਮਸਕਾਰ ਮਾਤਾ ਜੀ, ਕੀ ਪ੍ਰੋਬਲਮ ਆ ਰਹੀ ਆ ਤੁਹਾਨੂੰ ਜੀ?
ਬੇਟਾ, ਸਾਨੂੰ ਪਾਣੀ ਦੀ ਨਮਸਕ- ਬਹੁਤ ਸਾਰੀ ਪ੍ਰੋਬਲਮ ਹੈ ਕਿ ਸਾਰਾ ਗੰਦਗੀ ਜੋ ਹੈ, ਉਹ ਸਾਰੀ ਸ- ਗੰਦਗੀ ਸਾਡੇ ਘਰਾਂ ਵਿੱਚ ਆ ਰਹੀ ਹੈ।
ਨ- ਨਹੀਂ, ਹੁਣ ਪਾਣੀ ਕਦ ਤੋਂ ਨਹੀਂ ਤੁਹਾਡੇ ਉਰੇ ਆਇਆ?
ਪਾਣੀ ਅੱਜ ਚਾਰ ਦਿਨ ਹੋ ਗਏ, ਅਸੀਂ ਪਾਣੀ ਤੋਂ ਪਰੇਸ਼ਾਨ ਹੋ ਰਹੇ ਹਾਂ।
ਕੋਈ ਸੁਣਵਾਈ ਨਹੀਂ ਕਰ ਰਿਹਾ ਜੀ?
ਕੋਈ ਸੁਣਵਾਈ ਨਹੀਂ ਕਰਦਾ, ਕੋਈ ਸੁਣਵਾਈ ਹੈ ਹੀ ਨਹੀਂ।
ਕੋਈ ਪਾ-
ਸਰਕਾਰ ਵੋਟਾਂ ਵੇਲੇ ਸੁਣਵਾਈ ਕਰਦੀ ਹੈ, ਜਦੋਂ ਵੋਟਾਂ ਲੈਂਦੇ ਆ। ਜਦ ਵੋਟਾਂ ਲੈ ਕੇ ਚਲੇ ਜਾਂਦੇ, ਜਦ ਆਣ ਕੇ ਗੋਡਿਆਂ ਨੂੰ ਹੱਥ ਲਾਉਂਦੇ ਫਿਰਨਗੇ। ਜਦ ਚਲੇ ਜਾਂਦਾ, ਕੰਮ ਨਿਕਲ ਜਾਂਦਾ, ਫਿਰ ਤੂੰ ਕੌਣ, ਮੈਂ ਕੌਣ।
ਨਹੀਂ, ਹੁਣ ਪਾਣੀ ਪਾਣੀ ਦਾ ਕੋਈ ਉਹਨਾਂ ਟੈਂਕਰ ਟੂੰਕਰ ਕੁਝ ਚਲੋ।
ਇਹ ਸਰਕਾਰ ਕੁਛ ਨਹੀਂ ਭੇਜਿਆ ਸਾਨੂੰ। ਇਹ ਮੁਰਦਾ ਸਰਕਾਰ ਹੈ।
ਚਲੋ, ਹਾਂਜੀ, ਬੋਲੋ ਬੋਲੋ।
पानी की दिक्कत है, गंदा पानी आ रहा है।
ਇਹ ਸਰਕਾਰ ਮੁਰਦਾ ਹੈ।
ਹਾਂਜੀ।
ਪਾਣੀ ਦਿੱਕਤ ਹੈ ਵੀਰੇ, ਪਾਣੀ ਨਹੀਂ ਆ ਰਿਹਾ इसमें ਗਲੀ 'ਚ ਜਮੇ
ਚੱਜ ਨਾਲ ਬੋਲੋ, ਜਦ ਵੋਟਾਂ ਲੈਣੀਆਂ, ਜਦ ਤੁਸੀਂ ਪੈਰਾਂ ਨੂੰ ਹੱਥ ਲਾਉਂਦੇ ਆ ਕੇ ਸਾਡੇ।
ਚੱਜ ਨਾਲ ਬੋਲੋ।
ਪਾਣੀ ਨਹੀਂ ਆ ਰਿਹਾ, ਕਈ ਦਿਨ ਹੋ ਗਏ ਗੰਦਾ ਪਾਣੀ ਆ ਰਿਹਾ, ਆਪਾਂ ਚਾਰ ਦਿਨ ਹੋ ਗਏ ਗੰਦਾ ਪਾਣੀ ਪੀ ਰਹੇ ਹਾਂ। ਹਾਂ ਜੀ।
ਅੱਜ ਅਸੀਂ ਪਰੇਸ਼ਾਨ ਹੋ ਰਹੇ ਹਾਂ, ਸਾਡੀ ਕੋਈ ਸੁਣਵਾਈ ਨਹੀਂ ਕਰਦਾ।
ਪਾਣੀ ਗੰਦਾ ਪੀ ਰਹੇ ਹਾਂ, ਬਿਮਾਰ ਹੋ ਰਹੇ ਸਾਰੇ।
ਹਾਂਜੀ ਆਂਟੀ, ਤੁਸੀਂ
ਇਹਦੀ ਜ਼ਿੰਮੇਵਾਰ ਸਰਕਾਰ ਹੈ।
ਵੀ ਸਰਕਾਰ ਦਵਾਈ ਦੇਗੀ।
ਹਾਂਜੀ ਭਾਈ, ਤੁਸੀਂ ਕੀ ਕਹਿਣਾ ਚਾਹੁੰਦੇ ਹੋ?
अजी भाई, पानी की समस्या है बहुत ज़्यादा, गटर वाला पानी मिक्स आ रहा है।
ਗਟਰ ਵਾਲਾ ਪਾਣੀ?
हाँ जी, तीन चार दिन हो गए, हफ्ते से ऊपर ही हो गया है।
ਪਾਣੀ ਇਹੋ ਜਿਹਾ।
ਪਾਣੀ ਪੂਣੀ ਕੋਈ ਨਹੀਂ ਆਇਆ? ਪਾਣੀ ਦਾ ਟੈਂਕਰ ਟੂੰਕਰ ਸਰਕਾਰ ਵੱਲੋਂ?
कोई नहीं आया टैंकर।
ਇੱਥੇ ਟੈਂਕਰ ਕੀ, ਕੋਈ ਪੁੱਛਣ ਤੱਕ ਵੀ ਨਹੀਂ ਆਇਆ ਹੈਗਾ। ਬੱਚੇ ਸਾਰੇ ਗਲੀ ਦੇ ਬਿਮਾਰ ਹੋਏ ਪਏ ਆ।
ਘਰ ਦੇ ਚਾਰ ਚਾਰ ਜੀ ਬਿਮਾਰ ਪਏ ਨੇ।
ਵੀ ਮਤਲਬ ਕਹਿਣ ਦਾ ਮਤਲਬ ਪ੍ਰਸ਼ਾਸਨ ਦੀ ਭੋਰ ਆ ਵੀ ਇਹਦੇ ਵਿੱਚ ਦੀ ਸੁਣਵਾਈ ਨਹੀਂ ਹੈ।
ਬਿਲਕੁਲ ਉਹ ਨਹੀਂ ਹੈਗੇ ਇੱਥੇ।
ਉਹ ਤਾਂ ਮੁਰਦਾ ਹੋਇਆ ਪਿਆ ਇਸ ਟਾਈਮ, ਮੁਰਦਾ।
ਤੁਸੀਂ ਦੇਖ ਸਕਦੇ ਹੋ ਵੀ ਪ੍ਰਸ਼ਾਸਨ ਦਾ ਕੋਈ ਵੀ ਉਰੇ, ਅਸੀਂ ਮੈਨੇ ਖੁਦ ਉਰੇ ਆ ਕੇ ਅ, ਪ੍ਰਸ਼ਾਸਨ ਦੇ ਅ, ਫੋਨ ਨੰਬਰ ਤੇ ਕਾਲ ਕਰੀ ਸੀ ਨੌਂ ਅੱਠ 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 ਸੱਤ ਚਾਰ ਇੱਕ ਛੇ ਇੱਕ ਛੇ ਤੇ, ਪਰ ਮੇਰੇ ਦਸ ਵਾਰ ਕਾਲ ਕਰਨ ਦੇ ਉੱਤੇ ਕਰਨ ਦੇ ਬਾਵਜੂਦ ਵੀ ਪ੍ਰਸ਼ਾਸਨ ਨੇ ਫੋਨ ਨਹੀਂ ਅਟੈਂਡ ਕਰਿਆ। ਤਾਂ ਤੁਸੀਂ ਇੱਥੋਂ ਦੇਖ ਸਕਦੇ ਹੋ ਵੀ ਕੀ ਹਾਲਾਤ ਨੇ ਅੱਜ ਦੇ ਮੌਜੂਦਾ ਆਮ ਆਦਮੀ ਪਾਰਟੀ ਦੇ, ਜੋ ਪ੍ਰਸ਼ਾਸਨ ਨੂੰ ਹੈਂਡਲ ਕਰ ਰਹੇ ਨੇ। ਤਾਂ ਆਪਾਂ ਨਾਰਾ ਲਾ ਆਮ ਆਦਮੀ ਪਾਰਟੀ ਮੁਰਦਾਬਾਦ! ਆਮ ਆਦਮੀ ਪਾਰਟੀ ਮੁਰਦਾਬਾਦ! ਪ- ਆਮ ਆਦਮੀ ਪਾਰਟੀ ਮੁਰਦਾਬਾਦ!